ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਖੰਘ ਦੇ ਘਰੇਲੂ ਨੁਸਖੇ, ਖੰਘ ਹੋ ਜਾਵੇਗੀ ਦੂਰ। ਨੰਬਰ ਇੱਕ, ਲਗਾਤਾਰ ਗਰਮ ਪਾਣੀ ਪੀਣ ਨਾਲ ਬਲਗਮ ਪਿਘਲ ਜਾਂਦੀ ਹੈ ਅਤੇ ਬਾਹਰ ਨਿਕਲ ਜਾਂਦੀ ਹੈ ਅਤੇ ਇਨਫੈਕਸ਼ਨ ਵੀ ਦੂਰ ਹੋ ਜਾਂਦੀ ਹੈ। ਜਦੋਂ ਵੀ ਤੁਸੀਂ ਪਾਣੀ ਪੀਓ, ਸਿਰਫ ਗਰਮ ਜਾਂ ਕੋਸਾ ਪਾਣੀ ਹੀ ਪੀਓ। ਨੰਬਰ ਦੋ, ਸਾਨੂੰ ਕਿਸੇ ਬਰਤਨ 'ਚ ਪਾਣੀ ਗਰਮ ਕਰਕੇ ਉਸ ਦੀ ਭਾਫ਼ ਲੈਣੀ ਚਾਹੀਦੀ ਹੈ ਜਾਂ ਭਾਫ਼ ਵਾਲੀ ਮਸ਼ੀਨ ਤੋਂ ਹੀ ਭਾਫ਼ ਲਓ, ਤੁਹਾਡੀ ਛਾਤੀ ਤੋਂ ਬਲਗਮ ਪਿਘਲ ਜਾਵੇਗੀ। ਨੰਬਰ ਤਿੰਨ, ਕੋਸੇ ਨਮਕ ਵਾਲੇ ਪਾਣੀ ਦੇ ਗਰਾਰੇ ਕਰੋ। ਕੋਸੇ ਪਾਣੀ 'ਚ ਨਮਕ ਮਿਲਾ ਕੇ ਗਰਾਰੇ ਕਰਨ ਨਾਲ ਗਲੇ ਦੀ ਸੋਜ ਅਤੇ ਸੁੱਕੀ ਖਾਂਸੀ ਤੋਂ ਰਾਹਤ ਮਿਲਦੀ ਹੈ। ਨੰਬਰ ਚਾਰ, ਇੱਕ ਚਮਚ ਸ਼ਹਿਦ ਵਿੱਚ ਥੋੜ੍ਹਾ ਜਿਹਾ ਅਦਰਕ, ਕਾਲੀ ਮਿਰਚ ਅਤੇ ਨਿੰਬੂ ਮਿਲਾ ਕੇ ਦਿਨ ਵਿੱਚ ਦੋ ਵਾਰ ਅਤੇ ਰਾਤ ਨੂੰ ਇੱਕ ਵਾਰ ਲੈਣ ਨਾਲ ਖਾਂਸੀ ਤੋਂ ਰਾਹਤ ਮਿਲਦੀ ਹੈ। ਸੁੱਕੀ ਖਾਂਸੀ ਵਿੱਚ ਪਰਹੇਜ਼: ਚਾਹ, ਛੋਲੇ, ਆਟਾ, ਠੰਡਾ ਖੱਟਾ, ਖੰਡ ਅਤੇ ਮਿੱਠੀਆਂ ਤਲੀਆਂ ਚੀਜ਼ਾਂ ਦੀ ਵਰਤੋਂ ਨਾ ਕਰੋ। ਧੰਨਵਾਦ।